ਤੁਹਾਡੇ ਸ਼ਹਿਰ ਆਪਣੇ ਭਵਾਨੀਗੜ੍ਹ ਦੇ ਵਿੱਚ, ਜਿੱਥੇ ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ ਹੈ, ਕਿਉਂਕਿ ਅਗਰ ਗੱਲ ਕਰੀਏ ਸਕੂਟਰੀ, ਐਕਟਿਵਾ ਜਾਂ ਮੋਟਰਸਾਈਕਲ ਇੱਕ ਲੈ ਕੇ ਆਉਣੇ ਆ ਤਾਂ ਰੋਜ਼ ਦਾ ਡੇਲੀ ਦਾ 100, 150, 200 ਦਾ ਪੈਟਰੋਲ ਹੈ। ਬੱਚੇ ਵੀ ਮੋਟਰਸਾਈਕਲ ਦੀ ਜਿੱਦ ਕਰਦੇ ਨੇ ਵੀ ਸਾਨੂੰ ਘਰ ਦੇ ਵਿੱਚ ਇੱਕ ਮੋਟਰਸਾਈਕਲ ਦਿਓ, ਅਸੀਂ ਸ਼ਹਿਰ ਭਵਾਨੀਗੜ੍ਹ ਵਗੈਰਾ ਜਾਣਾ ਹੈ ਜਾਂ ਲੋਕਲ ਕਿਤੇ ਖੇਤ ਜਾਣਾ ਹੈ। ਮੈਂ ਕਹਿਣਾ ਜਮੀ ਬਿਲਕੁਲ ਹੀ ਸਸਤਾ ਤੁਹਾਡੇ ਆਪਣੇ ਸ਼ਹਿਰ ਭਵਾਨੀਗੜ੍ਹ ਦੇ ਵਿੱਚ ਰਾਮਪੁਰਾ ਰੋਡ ਤੇ ਫੱਗੂ ਵਾਲੇ ਕੈਂਚੀਆਂ ਤੋਂ ਜਦੋਂ ਅਸੀਂ ਰਾਮਪੁਰਾ ਰੋਡ ਨੂੰ ਜਾਂਦੇ ਹਾਂ, ਨਜ਼ਦੀਕ ਦਾਣਾ ਮੰਡੀ ਆ ਉਰੇ, ਬਿਲਕੁਲ ਉਹਨਾਂ ਦੇ ਸਾਹਮਣੇ ਇੱਕ ਮਿੱਤਲ ਇੰਟਰਪ੍ਰਾਈਜ਼ਸ ਵੱਲੋਂ ਇਲੈਕਟ੍ਰੋਨਿਕ ਸਕੂਟਰੀਆਂ। ਹੁਣ ਤੁਸੀਂ ਸਾਨੂੰ ਸੰਗਰੂਰ ਜਾਂ ਪਟਿਆਲਾ ਜਾਂ ਭਵਾਨੀਗੜ੍ਹ ਬਿਲਕੁਲ ਨਜ਼ਦੀਕ, ਮਤਲਬ ਨਾ ਪਟਿਆਲਾ ਜਾਣ ਦੀ ਲੋੜ ਹੈ, ਨਾ ਤੁਹਾਨੂੰ ਸੰਗਰੂਰ, ਕਿਉਂਕਿ ਅਸੀਂ ਜਦੋਂ ਜਾਂਦੇ ਹਾਂ ਸਕੂਟਰੀ ਵਗੈਰਾ ਲੈਣ ਲਈ ਪਟਿਆਲਾ ਜਾਂਦੇ ਹਾਂ ਜਾਂ ਸੰਗਰੂਰ, ਜਦੋਂ ਕੋਈ ਸਰਵਿਸ ਵਗੈਰਾ ਪ੍ਰੋਵਾਈਡ ਕਰਾਉਣੀ ਆ ਤਾਂ ਸਾਨੂੰ ਬੜੀ ਡਿਫਿਕਲਟੀ ਹੋ ਜਾਂਦੀ ਹੈ। ਕਿਉਂਕਿ ਅਗਰ ਗੱਲ ਕਰੀਏ, ਜਦੋਂ ਅਸੀਂ ਟੋਚਨ ਪਾ ਕੇ ਲੈ ਕੇ ਜਾਂਦੇ ਹਾਂ ਤਾਂ ਕਈ ਯਾਰ ਦੋਸਤ ਹੱਸਦੇ ਵੀ ਨੇ। ਉਸ ਨੂੰ ਮੱਦੇਨਜ਼ਰ ਦੇਖਦੇ ਅਸੀਂ ਤੁਹਾਨੂੰ ਦਿਖਾਉਣੇ ਆ ਭਵਾਨੀਗੜ੍ਹ ਆਪਣੇ ਸ਼ਹਿਰ ਤੁਹਾਡੇ ਵਿੱਚ ਸਕੂਟਰੀਆਂ ਨੇ ਇਲੈਕਟ੍ਰੋਨਿਕ, ਤੁਹਾਨੂੰ ਦਿਖਾਵਾਂਗੇ ਵੀ ਜਿਹੜੇ ਬਣੀ ਹੋਈਆਂ ਨੇ, ਬਹੁਤ ਸਸਤੇ ਰੇਟਾਂ ਦੇ ਵਿੱਚ ਮਿਲ ਰਹੀਆਂ ਨੇ। ਜਿੱਥੇ ਅਗਰ ਗੱਲ ਕਰੀਏ ਲੱਖ ਰੁਪਏ ਦੇ ਵਿੱਚ ਤਿੰਨ ਸਕੂਟਰੀਆਂ ਸਿਰਫ ਲੱਖ ਰੁਪਏ 'ਚ, ਕਿਉਂਕਿ ਅਗਰ ਗੱਲ ਕਰੀਏ ਪਲੈਟੀਨਾ ਮੋਟਰਸਾਈਕਲ ਲੈ ਕੇ ਜਾਂਦੇ ਹਾਂ ਤਾਂ ਕਮ ਸੇ ਕਮ ਲੱਖ ਰੁਪਏ ਕੀਮਤ ਹੈ। ਜੇ ਅਸੀਂ ਬੋਲਟ ਲੈਂਦੇ ਹਾਂ ਤਾਂ 2-2.5 ਲੱਖ ਰੁਪਏ ਦਾ ਹੈ। ਪਰ ਅਗਰ ਇਹ ਤਿੰਨ ਸਕੂਟਰੀਆਂ ਨੇ, ਘਰ ਦੇ ਵਿੱਚ ਕੋਈ ਬੱਚਾ, ਕੋਈ ਲੇਡੀਜ਼ ਵਗੈਰਾ ਕੋਈ ਵੀ ਇਹਨੂੰ ਚਲਾ ਸਕਦੀ ਹੈ, ਕੋਈ ਬਜ਼ੁਰਗ ਵੀ ਚਲਾ ਸਕਦੇ ਨੇ। ਆਓ ਤੁਹਾਨੂੰ ਦਿਖਾਉਣੇ ਆ ਬਣੀ ਹੋਈਆਂ ਅੰਦਰ ਸਕੂਟਰੀਆਂ ਕਿੰਨੀਆਂ ਖੜੀਆਂ ਨੇ, ਕਿੰਨੇ ਰੰਗ ਵਿਦਾਊਟ, ਕਿੰਨੇ ਵਧੀਆ ਕਲਰ ਨੇ ਇਹਨਾਂ ਦੇ। ਆਹ ਦੇਖੋ, ਚਾਰਜਿੰਗ ਵੀ ਹੋ ਰਹੀ ਹੈ, ਕਿਉਂਕਿ ਅਗਰ ਗੱਲ ਕਰੀਏ ਇਹਨੂੰ ਚਾਰਜਿੰਗ ਵੀ ਅਸੀਂ ਕਿਤੇ ਵੀ ਖੜਾ ਕੇ ਇਹਨੂੰ ਕਰ ਸਕਦੇ ਹਾਂ। ਆਓ ਤੁਹਾਨੂੰ ਦਿਖਾਉਣੇ ਆ ਕਿੰਨੇ ਵਧੀਆ ਸਕੂਟਰੀਆਂ ਖੜੀਆਂ ਨੇ, ਕੀ ਆਲੀਸ਼ਾਨ ਨੇ। ਆਓ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਇਹਨਾਂ ਦੇ ਮਾਲਕਾਂ ਨਾਲ, ਉਹਨਾਂ ਨੂੰ ਪੁੱਛਾਂਗੇ ਵੀ ਕੀ ਰੇਟ, ਕੀ ਪ੍ਰਾਈਸ ਦੇ ਰਹੇ ਨੇਗੇ ਆ। ਕੀ ਨਾਮ ਹੈ ਜੀ ਆਪਣਾ?
ਸੰਜੀਵ ਮਿੱਤਲ ਜੀ।
ਸੰਜੀਵ ਜੀ, ਅਗਰ ਗੱਲ ਕਰੀਏ ਇਹ ਸਕੂਟਰੀਆਂ ਨੇ, ਕੀ ਇਹਨਾਂ ਦੀ ਲੌਂਗ ਲਾਈਫ ਹੈ, ਕਿੰਨੀ ਕੁ ਬੈਟਰੀ ਤੇ ਕੀ ਰੇਟ ਤੁਸੀਂ ਦੇ ਰਹੇ ਹੋ?
ਲਾਈਫ ਤਾਂ ਜੀ ਇਹਨਾਂ ਦੀ 5-6 ਸਾਲ, ਇਹਨੂੰ ਕੁਝ ਨਹੀਂ ਹੁੰਦਾ ਹੈਗਾ।
ਨਹੀਂ, ਆਮ ਅਸੀਂ ਦੇਖਦੇ ਹਾਂ ਵੀ ਸਾਲ ਤੋਂ ਬਾਅਦ ਲੋਕਾਂ ਨਾਲ ਬੈਟਰੀਆਂ ਡਾਊਨ ਹੋ ਜਾਂਦੀਆਂ ਨੇ।
ਤੇ ਗਾਰੰਟੀ ਬੈਟਰੀ ਦੀ ਸਾਲ ਦੀ ਆਉਂਦੀ ਆ।
ਠੀਕ ਹੈ ਜੀ।
1.5 ਸਾਲ ਬੈਟਰੀ ਨੂੰ ਕੁਝ ਨਹੀਂ ਹੁੰਦਾ ਹੈਗਾ। 1.5 ਸਾਲ ਬਾਅਦ ਚੇਂਜ ਕਰੋਗੇ, 10,000 ਚ ਚੇਂਜ ਹੋ ਜਾਣਗੀਆਂ।
ਜਿਹੜੀ ਬੈਟਰੀ ਉਹ ਕਾਹਦੀ ਹੈਗੀ, ਪਾਣੀ ਵਾਲੀ ਹੈ ਜਾਂ ਕਿਹੜੀ ਹੈਗੀ ਆਪਣੇ ਤੇ ਜਿਹੜੀ
ਨਹੀਂ, ਸੁੱਕੀਆਂ ਬੈਟਰੀਆਂ ਹੁੰਦੀਆਂ ਐਦਾਂ ਦੀਆਂ। ਆਹ ਬੈਟਰੀ। ਇਹ 40 ਦੀ ਸਪੀਡ ਵਾਲੀ 'ਚ 4, 50 ਦੀ ਸਪੀਡ ਵਾਲੀ 'ਚ 5, 60 ਦੀ ਸਪੀਡ ਵਾਲੀ 'ਚ 6।
ਤੇ ਅਗਰ ਗੱਲ ਕਰੀਏ ਬੈਟਰੀ ਕਿੰਨੀ ਕੁ ਕੀਮਤ ਹੈ ਇਹਨਾਂ ਦੀ ਜ਼ਿਆਦਾ?
ਬੈਟਰੀ 2500 ਰੁਪਏ ਦੀ ਇੱਕ ਹੈ ਜੀ।
ਸਿਰਫ?
ਸਿਰਫ।
ਸਿਰਫ 10,000 ਰੁਪਏ 'ਚ ਮਤਲਬ ਚਾਰ ਬੈਟਰੀਆਂ ਲੱਗ ਜਾਂਦੀਆਂ ਨੇ। ਹਾਂਜੀ। ਨਹੀਂ, ਅੱਗੇ ਤਾਂ ਲੋਕ 20-20, 25-25 ਹਜ਼ਾਰ ਬੈਟਰੀਆਂ ਵਗੈਰਾ ਤੇ ਲਾਉਂਦੇ ਸੀਗੇ।
ਬਿਲਕੁਲ ਜੀ, ਉਹ ਲੀਥੀਅਮ ਬੈਟਰੀਆਂ ਨੇ ਕਿ ਉਹ ਵਿਕਦੀ ਨਹੀਂ ਬਾਅਦ ਚ।
ਅੱਛਾ ਜੀ।
ਇਹ ਅੱਧ ਚ ਵਿਕ ਜਾਂਦੀ ਹੈ।
ਠੀਕ ਹੈ ਜੀ। ਤੇ ਅਗਰ ਗੱਲ ਕਰੀਏ ਤੁਸੀਂ ਸਕੂਟਰੀਆਂ ਦੀ ਕੀ ਕੀਮਤ ਹੈ, ਕੀ ਪ੍ਰਾਈਸ ਹੈ, ਸਾਨੂੰ ਸਕੂਟਰੀਆਂ ਵੀ ਦਿਖਾਓ ਵੀ ਕਿਹੋ ਜਿਹੀਆਂ ਸਕੂਟਰੀਆਂ ਤੁਹਾਡੇ ਲਵੇ।
ਕੀਮਤ ਇਹ ਪਹਿਲੀ ਗੱਲ ਤਾਂ ਬ੍ਰਾਂਡ ਹੈ ਜੀ ਅਰਬਨ।
ਅੱਛਾ।
ਲੋਕ ਸਾਰੇ B class ਮਾਲ ਵੇਚ ਰਹੇ ਨੇ, A class ਮਾਲ ਆ, ਗੂਗਲ ਤੇ ਚੈੱਕ ਕਰ ਲਓ।
ਠੀਕ ਹੈ ਜੀ।
ਜਿਹੜੀ ਆਪਾਂ ਲੱਖ ਦੀਆਂ ਤਿੰਨ ਦੇ ਰਹੇ ਹੈਗੇ, ਉਹ ਵੀ ਉਹੀ ਬ੍ਰਾਂਡ 'ਚ, ਇਹ ਨਹੀਂ ਹੈਗਾ ਵੀ ਬਿਨਾਂ ਬ੍ਰਾਂਡ ਤੋਂ।
ਵਿੱਚ ਵਿੱਚ ਲੋਕ ਜਿਵੇਂ ਓਲਾ ਦੀਆਂ ਵਗੈਰਾ ਲੈਂਦੇ ਨੇ, ਲੱਖ ਲੱਖ ਰੁਪਏ, 1.5-1.5 ਲੱਖ ਰੁਪਏ ਲਾਉਂਦੇ ਨੇ ਜੀ।
ਉਹ ਤਾਂ ਜੀ ਫਿਰ ਗੱਲ ਇੱਦਾਂ, ਚਾਹੇ ਤੁਸੀਂ ਐਕਟਿਵਾ ਲੈ ਲਓ, ਚਾਹੇ ਉਹ ਲੈ ਲਓ, ਪੁਲਿਸ ਨੇ ਰੋਕਣਾ, ਬੱਚੇ ਨੂੰ ਤਾਂ ਟਿਊਸ਼ਨ ਜਾਣ ਤੋਂ ਦਿੱਕਤ ਆਊਗੀ, ਸਕੂਲ ਜਾਣ ਤੋਂ ਦਿੱਕਤ ਆਊ। ਇਹ ਸਾਈਕਲ ਵਾਂਗੂ ਜਿੱਧਰ ਮਰਜ਼ੀ ਲਈ ਫਿਰੀ ਚੱਲੋ, ਕਿਸੇ ਨੇ ਰੋਕਣਾ ਨਹੀਂ ਤੁਹਾਨੂੰ।
ਇਹਦੀ ਕੋਈ ਕਾਪੀ ਵਗੈਰਾ ਬਣਾਉਣ ਦੀ ਕੋਈ ਹੋਰ ਲਾਇਸੈਂਸ ਵਗੈਰਾ ਕੁਛ?
ਕੋਈ ਲੋੜ ਨਹੀਂ ਜੀ। ਕੋਈ ਲੋੜ ਨਹੀਂ।
ਇਹਦੇ ਵਿੱਚ ਕੀ ਕੀ ਪ੍ਰਾਈਸ ਵਾਲੀਆਂ ਨੇ ਤੁਹਾਡੇ ਲਈ? ਮਹਿੰਗੀ ਵੀ ਨੇ ਇਹਦੇ ਵਿੱਚ ਜੇਕਰ ਵੱਡੀਆਂ ਨੇ?
ਇਹਦੇ 'ਚ ਮਹਿੰਗੀ ਹੈ ਜੀ, 70-80 ਹਜ਼ਾਰ ਤੱਕ ਵੀ ਮਿਲ ਜੂਗੀ।
ਉਹਦੀ ਕੀ ਫੈਸਿਲਿਟੀ ਹੈ ਜੀ ਉਹਦੀ?
ਫੈਸਿਲਿਟੀ ਜਿਵੇਂ ਇਹ ਹੈ ਜੀ, ਇਹ 60,000, 60 ਦੀ ਸਪੀਡ ਤੇ ਚੱਲਦੀ ਹੈ। 6 ਬੈਟਰੀਆਂ ਨੇ ਇਹਦੇ ਵਿੱਚ। ਇਹਦੇ 'ਚ ਪੰਜ ਬੈਟਰੀਆਂ ਨੇ, 50 ਦੀ ਸਪੀਡ ਤੱਕ ਚੱਲਦੀ ਹੈ। ਇਹ ਫੈਸਿਲਿਟੀ ਹੈ। ਬਾਕੀ ਡਿਜ਼ਾਈਨ ਅੱਡ ਅੱਡ ਨੇ, ਜਿੱਦਾਂ ਦਾ ਕਿਸੇ ਨੂੰ ਪਸੰਦ ਆਉਂਦਾ ਉੱਦਾਂ ਦਾ।
ਹਾਂ, ਕੀ ਕੀ ਐਡਰੈਸ ਆਪਣਾ ਐਡਰੈਸ ਸਾਡੇ ਦੱਸੋ ਜ਼ਰੂਰ ਦਰਸ਼ਕਾਂ ਨੂੰ।
ਰਾਮਪੁਰਾ ਰੋਡ, ਜਦੋਂ ਆਪਾਂ ਫੱਗੂ ਵਾਲਾ ਕੈਂਚੀਆਂ ਚੋਂ ਆਉਂਦੇ ਆ, ਅਨਾਜ ਮੰਡੀ ਵਾਲੇ ਰੋਡ ਤੇ।
ਤੇ ਅਗਰ ਗੱਲ ਕਰੀਏ ਸਕੂਟਰੀ, ਫਿਰ ਤੁਸੀਂ ਕਿੰਨੇ ਦੀ ਦਿੰਦੇ ਹੋ? ਜਿਵੇਂ ਤੁਸੀਂ ਲਿਖ ਕੇ ਲਾਇਆ ਇੱਕ ਗਿਫਟ ਪੈਕ ਵੀ ਲੱਖ ਰੁਪਏ ਦੇ ਤਿੰਨ ਸਕੂਟਰੀਆਂ ਦਿੰਦੇ ਹੋ, ਕਿਵੇਂ ਹੈ ਜੀ?
ਫਿਰ ਤੁਹਾਡੇ ਕਹਿਣ ਤੇ ਹੀ ਆਪਾਂ 33,000 ਦੀ ਦੇ ਦਾਂਗੇ। ਵੈਸੇ ਸਿੰਗਲ ਆਪਾਂ 35 ਦੀ ਦਿੰਦੇ ਆ, 33,000 ਦੀ ਦੇ ਦਾਂਗੇ ਜੀ ਸਿੰਗਲ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਦੇਖੋ ਜੀ, ਦੇਖੋ ਕਿੱਡੀ ਵਧੀਆ ਇਹਨਾਂ ਨੇ ਫੈਸਿਲਿਟੀ ਦਿੱਤੀ ਹੈ ਕਿ ਤੁਸੀਂ ਵੀਡੀਓ ਸ਼ੇਅਰ ਕਰਕੇ ਆਓ। ਉਹ ਸਿੰਗਲ ਸਕੂਟਰੀ 35,000 ਦੀ ਹੈ। ਅਗਰ ਜੇ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟਾਂ ਰਾਹੀਂ 10 ਬੰਦਿਆਂ ਨੂੰ ਸ਼ੇਅਰ ਕਰਕੇ ਆਓ, ਪਰ ਸਕੂਟਰੀ ਤੁਹਾਨੂੰ 33,000 ਰੁਪਏ ਦੀ ਦੇ ਦੇਣਗੇ ਜੀ। ਤੁਹਾਨੂੰ 2000 ਰੁਪਇਆ ਹੋਰ ਡਿਸਕਾਊਂਟ ਦੇ ਰਹੇ ਨੇਗੇ ਪਰ ਸਕੂਟਰੀ ਇੱਕ, ਮਤਲਬ ਕਿ ਇੱਕ ਸਕੂਟਰੀ 33,000 ਰੁਪਏ ਦੀ ਮਿਲੂਗੀ। ਅਗਰ ਜੇ ਤੁਸੀਂ ਵੀਡੀਓ ਸ਼ੇਅਰ ਕਰਕੇ ਕਮੈਂਟਾਂ ਰਾਹੀਂ ਲੈ ਦੇਖ ਦਿਖਾਉਣੇ ਆ ਕੇ ਇਹਨਾਂ ਨੂੰ ਦਿਖਾਓਗੇ ਤਾਂ ਤੁਹਾਨੂੰ ਜਿਹਦੀ ਇਹ ਜਿਹੜੀ ਵੀਡੀਓ 24 Punjab News ਚੈਨਲ ਤੇ ਰਾਹੀਂ ਦਿਖਾਓਗੇ ਤਾਂ ਤੁਹਾਨੂੰ ਜ਼ਰੂਰ ਇਹ ਡਿਸਕਾਊਂਟ ਦੇਣਗੇ। ਅਗਰ ਵੈਸੇ ਆਉਂਗੇ ਫਿਰ ਤੁਹਾਨੂੰ 35,000 ਦੀ ਰਹੂਗੀ। ਫਿਰ ਤੁਸੀਂ ਕਹੋਗੇ ਵੀ ਉਹਨਾਂ ਨੇ ਵੀਡੀਓ 'ਚ 33,000 ਦੀ ਗੱਲ ਕਰੀ ਸੀ, ਪਰ ਇਹ ਨਹੀਂ ਹੈਗੀ। ਜੇ ਤੁਸੀਂ ਇਹਨੂੰ ਸ਼ੇਅਰ ਕਰਕੇ ਆਉਂਗੇ, ਜੇ ਤੁਸੀਂ ਤਿੰਨ ਸਕੂਟਰੀਆਂ ਲੈਣੀਆਂ ਨੇ ਤਾਂ ਲੱਖ ਰੁਪਏ ਦੇ ਵਿੱਚ ਇਹ ਤੁਹਾਨੂੰ ਤਿੰਨ ਸਕੂਟਰੀਆਂ ਦੇਣਗੇ। ਮੈਂ ਕਹਿੰਦਾ ਇੱਕ ਵਾਰ ਜ਼ਰੂਰ ਆਓ ਆਪਣੇ ਸ਼ਹਿਰ ਭਵਾਨੀਗੜ੍ਹ ਦੇ ਵਿੱਚ, ਤੁਹਾਨੂੰ ਨਜ਼ਦੀਕ ਬਹੁਤ ਵਧੀਆ ਸਰਵਿਸ ਮਿਲ ਰਹੀ ਹੈ। ਬੈਟਰੀਆਂ ਦੀ ਵੀ ਇੱਥੇ ਪ੍ਰਬੰਧ ਹੈ, ਇਹਨਾਂ ਵੱਲੋਂ ਸਰਵਿਸ ਵੀ ਪੂਰੀ ਦਿੱਤੀ ਜਾ ਰਹੀ ਹੈ।